ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜੇ ਪੰਜਾਹ ਹਜ਼ਾਰ ਇੱਕੋ ਵਾਰੀ ਖੜਾ ਹੋ ਗਿਆ, ਮਹਾਰਾਜ ਮੇਰਾ ਸਿਰ ਲੈ ਲਓ, ਮੇਰਾ ਲੈ ਲਓ, ਮੇਰਾ ਲੈ ਲਓ। ਇਸ ਕਰਕੇ ਮਹਾਰਾਜ ਇੱਕ ਇੱਕ ਮਹਾਰਾਜ ਨੂੰ ਪਤਾ ਸੀ ਇੱਥੇ ਮਰ ਜੀਵੜੇ ਉਹ ਬੈਠੇ ਨੇ ਜਿਹੜੇ ਕਹਿੰਦੇ ਨੇ ਸੱਚੇ ਪਾਤਸ਼ਾਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ, ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਬਹੁਤ ਜਨਮ ਵਿਸਰੇ ਤੇ ਮਾਧੋ ਜਨਮ ਤੁਮਾਰੇ, ਕਹਿ ਰਵਿਦਾਸ ਆਸ ਲਗ ਕੀਨੋ। ਉਹ ਅਬੁਲ ਕੁਰਾਨੀ ਲਿਖਦਾ, ਫਿਰ ਸਿੱਖਾਂ ਦੇ ਪੀਰ ਨੇ ਨਾ ਇੱਕ ਪੱਥਰ ਦਾ ਕੁੰਡਾ ਮੰਗਾਇਆ, ਉੱਥੇ ਰੱਖ ਲਿਆ। ਕਹਿੰਦਾ ਉਹਦੇ ਉੱਪਰ ਨਾ ਏਦਾਂ ਲਿਖਿਆ, ਉਹਨੇ ਰਿਪੋਰਟ ਪੜ੍ਹ ਕੇ ਵੇਖਿਓ, ਵਿੱਚ ਇਹੀ ਲਫ਼ਜ਼ ਲਿਖਿਆ। ਕਹਿੰਦਾ ਕੁੰਡਿਆਂ ਤੋਂ ਬਿਨਾਂ ਕੜਾਹੀ ਮੰਗਾਈ ਲੋਹੇ ਦੀ, ਬਾਟੇ ਨੂੰ ਕੜਾਹੀ ਲਿਖਦਾ ਉਹ। ਕਹਿੰਦਾ ਉਹਦੇ ਉੱਪਰ ਧਰ ਲਈ, ਸਤਲੁਜ ਦਰਿਆ ਦਾ ਪਾਣੀ ਮੰਗਾ ਕੇ ਉਹਦੇ ਚ ਪਾ ਲਿਆ। ਉਹਨੇ ਆਪਣੀ ਰਿਪੋਰਟ ਵਿੱਚ ਖੰਡੇ ਨੂੰ ਕਿਰਪਾਨ ਲਿਖਿਆ ਹੋਇਆ। ਕਹਿੰਦਾ ਫਿਰ ਸਿੱਖਾਂ ਦਾ ਪੀਰ ਬਹਿ ਗਿਆ ਉਸ ਕੜਾਹੀ ਦੇ ਕੋਲੇ, ਹੱਥ ਵਿੱਚ ਉਹਨੇ ਕਿਰਪਾਨ ਲੈ ਲਈ, ਉਹ ਜਿਹੜਾ ਪਾਣੀ ਸੀ ਸਤਲੁਜ ਦਾ ਉਹਦੇ ਚ ਕਿਰਪਾਨ ਫੇਰਨ ਲੱਗ ਗਿਆ। ਤੇ ਪਹਿਰ ਸਵਾ ਪਹਿਰ ਕਹਿੰਦਾ ਉਹ ਕੋਈ ਕਲਾਮ ਪੜ੍ਹਦਾ ਰਿਹਾ। ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਬਾਣੀਆਂ ਪੜ੍ਹੀਆਂ। ਆਖੋ ਸਤਨਾਮ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian tv news Punjab.